ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਧਾਤੂ ਰੋਗ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਧਾਤੂ ਰੋਗ, ਧਾਤ ਪੈਣੀ, ਸ਼ੁਕਰਾਣੂ ਦੀ ਕਮੀ ਹੋਣੀ ਔਰ ਜਿਸ ਤਰ੍ਹਾਂ ਸ਼ੋਸ਼ਕ ਰੋਗ, ਸਰੀਰ ਸੁੱਕਣਾ, ਕਮਜ਼ੋਰੀ ਹੋਣੀ, ਦੁਰਬਲਤਾ ਔਰ ਜਿਸ ਤਰ੍ਹਾਂ ਕਿ ਜਾੜਾਂ ਨੂੰ ਕੀੜਾ ਲੱਗਣਾ ਔਰ ਦੰਦਾਂ ਨੂੰ ਕੀੜਾ ਲੱਗਣਾ, ਇਹਨਾਂ ਰੋਗਾਂ ਦਾ ਜਿਸ ਤਰ੍ਹਾਂ ਕਿ ਪਿਆਜ਼ ਹੁੰਦਾ ਗੰਢਾ ਔਰ ਪਿਆਜ਼ ਦੇ ਬੀਜ ਜਿਹੜੇ ਆ ਇਹਨਾਂ ਰੋਗਾਂ ਦਾ ਨਾਸ ਕਰਦੇ ਆ। ਜਿਸ ਤਰ੍ਹਾਂ ਕਿ ਸਰੀਰ ਸੁੱਕਦਾ ਹੋਵੇ, ਧਾਤ ਪੈਂਦੀ ਹੋਵੇ ਔਰ ਦੁਰਬਲਤਾ, ਕਮਜ਼ੋਰੀ, ਇਹਨਾਂ ਸਭ ਰੋਗਾਂ ਦਾ ਗੰਢੇ ਦਾ ਜਿਹੜਾ ਬੀਜ ਹੈ ਉਹ ਨਾਸ ਕਰਦਾ ਹੈ। ਸਭ ਤੋਂ ਪਹਿਲਾਂ ਸਾਨੂੰ ਪਿਆਜ਼ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਪਿਆਜ਼ ਜਿਹੜਾ ਹੈ ਇਸ ਨੂੰ ਸੰਸਕ੍ਰਿਤ ਵਿੱਚ ਪਲਾਂਡੂ ਕਿਹਾ ਜਾਂਦਾ ਹੈ ਔਰ ਰਾਜ ਪਲਾਂਡੂ, ਹਿੰਦੀ ਭਾਸ਼ਾ ਵਿੱਚ ਪਿਆਜ਼ ਔਰ ਲਾਲ ਪਿਆਜ਼, ਫਾਰਸੀ ਭਾਸ਼ਾ ਵਿੱਚ ਪਿਆਜ਼ ਔਰ ਅਰਬੀ ਭਾਸ਼ਾ ਵਿੱਚ ਵਸਲ ਕਿਹਾ ਜਾਂਦਾ ਹੈ। ਇਹ ਜੋ ਪਿਆਜ਼ ਹੁੰਦਾ ਹੈ, ਗੰਢਾ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਲਕਾਰਕ ਹੁੰਦਾ ਹੈ, ਵਾਯੂ ਰੋਗ ਦਾ ਨਾਸ਼ ਕਰਦਾ ਹੈ ਔਰ ਕਫ, ਗਰਮੀ ਔਰ ਵਾਯੂ ਰੋਗ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਬਲਗਮ, ਰੇਸ਼ਾ, ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਗੰਢਾ ਹੁੰਦਾ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਜਿਸ ਤਰ੍ਹਾਂ ਸਰੀਰ ਸੁਸਕ ਰੋਗ, ਸਰੀਰ ਸੁੱਕਣਾ, ਕਮਜ਼ੋਰੀ, ਦੁਰਬਲਤਾ, ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਪਲਾਂਡੂ ਹੁੰਦਾ ਹੈ, ਗੰਢਾ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਦੀਪਨ ਪਾਚਕ ਹੁੰਦਾ ਹੈ, ਭੁੱਖ ਤੇਜ਼ ਕਰਦਾ ਹੈ ਔਰ ਇਹਨਾਂ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਇਹ ਜਿਹੜਾ ਗੰਢਾ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਪਿਆਜ਼ ਹੁੰਦਾ ਹੈ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਥਕਾਵਟ ਦੂਰ ਕਰਦਾ ਹੈ। ਜਿਸ ਤਰ੍ਹਾਂ ਕਿ ਇਹਦੇ 'ਚ ਬਹੁਤ ਸਾਰੇ ਗੁਣ ਹੁੰਦੇ ਆ, ਜਿਸ ਤਰ੍ਹਾਂ ਕਿ ਲਾਲ ਪਿਆਜ਼ ਬਹੁਤ ਗਰਮ ਨਹੀਂ ਹੁੰਦਾ ਔਰ ਸਫੇਦ ਪਿਆਜ਼ ਜ਼ਿਆਦਾ ਗਰਮ ਹੁੰਦਾ ਹੈ। ਜਿਸ ਤਰ੍ਹਾਂ ਕਿ ਪਿਆਜ਼ ਵਾਯੂ ਨਾਸ਼ਕ ਹੁੰਦਾ ਹੈ ਔਰ ਲਸਣ ਕੀ ਤਰ੍ਹਾਂ ਇਹਦੇ 'ਚ ਗੁਣ ਹੁੰਦੇ ਆ, ਔਰ ਫਿਰ ਵੀ ਪਿਆਜ਼ ਭੁੱਖ ਤੇਜ਼ ਕਰਦਾ ਹੈ, ਬਲ ਦਿੰਦਾ ਹੈ ਔਰ ਗਰਮੀ ਨਹੀਂ ਕਰਦਾ, ਔਰ ਫਿਰ ਵੀ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਪਲਾਂਡੂ ਕਟਕੋ ਬਲਿਆ ਕਫ ਪਿੱਤ ਹਰੋ ਗੁਰੂਹਾ, ਵ੍ਰਿਸ਼ਾਸ਼ਚ ਰੋਚਨੋ ਸੁਗੰਧੋ ਵਾਂਤੀ ਦੋਸ਼ ਵਿਨਾਸ਼ਨਾ।
ਪਲਾਂਡੂ ਵਾਤ ਕਫ ਸ਼ੁਕਰਲ ਸੂਲ ਗੁਲਮਨੁਤ। ਇਸ ਤਰ੍ਹਾਂ ਕਿ ਪਿਆਜ਼ ਦੇ ਵਿੱਚ ਗੁਣ ਹੁੰਦੇ ਆ। ਆਯੁਰਵੇਦ 'ਚ ਲਿਖਿਆ ਹੈ, ਪਲਾਂਡੂ ਕਟਕੋ ਬਲਿਆ, ਪਲਾਂਡੂ ਗੰਢਾ ਜਿਹੜਾ ਹੈ, ਕਟੂ ਹੁੰਦਾ ਹੈ, ਬਲਕਾਰੀ ਹੁੰਦਾ ਹੈ। ਪਲਾਂਡੂ ਕਟਕੋ ਬਲਿਆ ਕਫ ਪਿੱਤ ਹਰੋ ਗੁਰੂਹਾ, ਜਿਸ ਤਰ੍ਹਾਂ ਕਿ ਕਫ ਰੋਗ, ਬਲਗਮ ਔਰ ਵਾਯੂ ਰੋਗ ਦਾ ਨਾਸ਼ ਕਰਦਾ ਹੈ। ਗੁਰੂਹਾ ਭਾਰੀ ਹੁੰਦਾ ਹੈ। ਔਰ ਵ੍ਰਿਸ਼ਾਸ਼ਚ ਰੋਚਨੋ, ਵ੍ਰਿਸ਼ਾਸ਼ਚ ਧਾਤੂ ਬਣਾਉਂਦਾ ਹੈ, ਰੋਚਕ ਹੁੰਦਾ ਹੈ, ਭੁੱਖ ਤੇਜ਼ ਕਰਦਾ ਹੈ। ਵ੍ਰਿਸ਼ਾਸ਼ਚ ਰੋਚਨੋ ਵਾਂਤੀ ਦੋਸ਼ ਵਿਨਾਸ਼ਨਾ, ਵਾਂਤੀ ਉਲਟੀ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਵਾਂਤੀ ਦੋਸ਼ ਵਿਨਾਸ਼ਨਾ। ਪਲਾਂਡੁਰ ਅਵਾਤ ਕਫ ਸ਼ੁਕਰਲਾ, ਇਹ ਜਿਹੜਾ ਗੰਢਾ ਹੈ ਵਾਤ ਕਫ ਰੋਗ ਦਾ ਨਾਸ਼ ਕਰਦਾ ਹੈ, ਵਾਯੂ ਰੋਗ ਔਰ ਬਲਗਮ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਸ਼ੁਕਰਲਾ, ਸ਼ੁਕਰ ਧਾਤੂ ਔਰ ਸ਼ੁਕਰਾਣੂ ਬਣਾਉਂਦਾ ਹੈ ਔਰ ਗੁਣਕਾਰੀ ਹੁੰਦਾ ਹੈ। ਸ਼ੁਕਰਲਾ ਸੂਲ ਗੁਲਮਨੁਤ, ਔਰ ਸੂਲ ਦਰਦ, ਉਦਰ ਸੂਲ, ਪੇਟ ਦਾ ਦਰਦ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਸੂਲ ਗੁਲਮਨੁਤ, ਜਿਸ ਤਰ੍ਹਾਂ ਕਿ ਪੇਟ 'ਚ ਵਾਯੂ ਗੋਲਾ ਭਰਦਾ ਹੋਵੇ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਪਿਆਜ਼ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ। ਔਰ ਫਿਰ ਵੀ ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਪ੍ਰਾਪਤ ਕਰਨੀ ਹੋਵੇ, ਉਹ ਫੋਨ ਕਰ ਸਕਦਾ ਹੈ, 8559961130। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।